ਅੱਜ ਅਸੀਂ ਇੱਥੇ ਆਏ ਆ ਸੁਲਤਾਨਪੁਰ ਲੋਧੀ ਤੇ ਹਾਲਾਤ ਦੇਖੇ ਆ 20 20 ਦਿਨ ਪਹਿਲਾਂ ਵੀ ਜਦੋਂ ਇੱਥੇ ਆਏ ਸੀਗੇ ਪਾਣੀ ਬਹੁਤ ਉੱਤੇ ਸੀਗਾ ਹੁਣ ਪਾਣੀ ਥੋੜਾ ਥੱਲੇ ਗਿਆ ਜਿਹੜਾ ਕਿ ਚੰਗੀ ਗੱਲ ਆ ਬਟ ਜਦੋਂ ਪਾਣੀ ਥੱਲੇ ਜਾਏਗਾ ਮੁਸ਼ਕਲਾਂ ਉਹ ਤੋਂ ਵਧਣੀਆਂ ਇਹ ਅਸੀਂ ਬੋਟਸ ਉਹਦੋਂ ਆਰਡਰ ਕੀਤੀਆਂ ਸੀਗੀਆਂ ਜਦੋਂ ਪਾਣੀ ਬਹੁਤ ਸੀਗਾ ਤੇ ਥੋੜੀ ਜੀ ਲੇਟ ਜ਼ਰੂਰ ਆਈਆਂ ਬਟ ਮੈਂ ਉਮੀਦ ਕਰਦਾ ਕਿ ਇਹਨਾਂ ਦੁਆਰਾ ਕਦੀ ਚਲਾਨ ਦੀ ਲੋੜ ਨਾ ਪਵੇ ਬੋਟਸ ਦੀ ਜਿੱਥੇ ਸਾਡੀਆਂ ਜ਼ਮੀਨਾਂ 'ਚ ਹਲ ਚੱਲਦੇ ਆ ਕ੍ਰੈਕਟਰ ਚੱਲਦੇ ਆ ਉੱਥੇ ਬੋਟਾਂ ਚੱਲਣ ਦੀ ਕੋਈ ਦੁਆਰਾ ਨੋਬਦ ਨਾ ਆਵੇ ਮੈਂ ਵਾਹਿਗੁਰੂ ਅੱਗੇ ਅਰਦਾਸ ਕਰਦਾ ਤੇ ਇਹ ਬੋਟ ਭਾਜੀ ਤੁਹਾਡੇ ਜਿੰਮੇ ਛੱਡ ਕੇ ਜਾ ਰਹੇ ਆਂ ਬਾਕੀ ਸਾਡੀ ਲੋੜ ਜਿੱਥੇ ਹੋਏ ਅਸੀਂ ਤੁਹਾਡੇ ਨਾਲ ਖੜੇ ਆ ਤੁਹਾਡੇ ਭਰਾਵਾਂ ਅੱਗੇ ਧੰਨਵਾਦ ਜੀ ਮੈਂ ਆਪਣੇ ਨਗਰ ਵੱਲੋਂ ਆਪਣੀ ਪੰਚਾਇਤ ਵੱਲੋਂ ਪੰਜਾਬ ਸਰਕਾਰ ਦਾ ਸਰਜੀ ਦਾ ਸਾਨੂੰ ਇਹ ਬੋਟ ਦੇਣ ਤੇ ਬਹੁਤ ਬਹੁਤ ਧੰਨਵਾਦ ਕਰਦਾ ਚਲੋ ਗੁਰੂ ਅੱਗੇ ਅਰਦਾਸ ਕਰਦੇ ਆ ਸੱਚੇ ਬਾਦਸ਼ਾਹ ਅੱਗੇ ਕਿ ਆ ਜਿਹੜੀਆਂ ਕੁਦਰਤੀ ਆਫਤਾਂ ਆਉਣ ਆ ਰਹੀਆਂ ਨੇ ਇਹਨਾਂ ਤੋਂ ਨਿਜਾਤ ਦੇਣ ਆਪ ਸਾ ਪਿੰਡ ਦਾ ਨਾਮ ਬੋਲ ਦੋ ਆਪਣੇ ਮੇਰਾ ਪਿੰਡ ਹੁਸੈਨਪੁਰ ਬੁਲੇ ਆ ਜੀ ਇਸ ਤੋਂ ਇੱਥੋਂ 3 ਕਿਲੋਮੀਟਰ ਅੱਗੇ ਆ ਮੇਰੇ ਕੋਲ ਦੋ ਪੰਚਾਇਤਾਂ ਨੇ ਇੱਕ ਪੰਚਾਇਤ ਜਿਹੜੀ ਮੇਰੀ ਉਹ ਪਾਣੀ ਚ ਡੁੱਬੀ ਹੋਈ ਆ ਇੱਕ ਮੇਰੀ ਪੰਚਾਇਤ ਬਾਹਰ ਆ ਜੀ ਮੈਂ ਧੰਨਵਾਦ ਕਰਨਾ ਪੰਜਾਬ ਸਰਕਾਰ ਦਾ ਤੇ ਆਪਣੇ ਸੰਸਦ ਮੈਂਬਰ ਜੀ ਦਾ ਜਿਨ੍ਹਾਂ ਨੇ ਸਾਨੂੰ ਇਹ ਮੋਟ ਪ੍ਰਦਾਨ ਕਰਾਈ ਧੰਨਵਾਦ ਜੋ ਬੋਲੇ ਸੋਨਿਆ ਸਤ ਸ੍ਰੀ ਅਕਾਲ